ਅੱਜ ਅਸੀਂ Doordarshan ਦੇ Hing Lage Na Fatkari ਪ੍ਰੋਗਰਾਮ ਦੇ ਉੱਤੇ ਅੱਜ ਅਸੀਂ ਤ੍ਰਿਫਲਾ ਦੇ ਬਾਰੇ ਜਾਣਕਾਰੀ ਦੇਵਾਂਗੇ। ਤ੍ਰਿਫਲਾ ਜਿਹੜਾ ਹੈ ਤਿੰਨ ਚੀਜ਼ਾਂ ਤੋਂ ਬਣਦਾ ਹੈ: ਹਰੜ, ਬੇੜਾ, ਆਮਲਾ। ਅਸੀਂ ਸੋਚੀਏ ਕਿ ਤ੍ਰਿਫਲਾ ਜਿਹੜਾ ਆਮ ਨਹੀਂ ਬਣਾਇਆ ਜਾਂਦਾ, ਇਹਦੀ 1, 2 ਤੇ 4 ਦੀ ਰੇਸ਼ੋ ਦੇ ਨਾਲ ਬਣਦਾ ਹੈ। ਤ੍ਰਿਫਲੇ ਦੇ ਵਿੱਚ ਗਿਟਕ ਨਿਕਾਲ ਕੇ ਆਪਾਂ ਜਿਹੜਾ 10 ਗ੍ਰਾਮ ਲਓ ਹਰੜ, 20 ਗ੍ਰਾਮ ਬੇੜਾ ਔਰ 40 ਗ੍ਰਾਮ ਜਿਹੜਾ ਹੈ ਉਹ ਆਪਾਂ ਆਮਲਾ ਲੈਣਾ ਹੈ। ਇਹ ਤੋਂ ਹਰੜ, ਬੇੜਾ, ਆਮਲਾ ਇੱਕ ਸਾਡੇ ਕੋਲ ਬਣ ਜਾਂਦਾ, ਤ੍ਰਿਫਲਾ ਬਣ ਜਾਂਦਾ ਹੈ। ਤ੍ਰਿਫਲਾ ਜਿਹੜਾ ਹੈ ਇਹਦੇ ਬੂਟੇ ਇੱਥੇ ਆਮ ਤੌਰ 'ਤੇ ਮਿਲ ਜਾਂਦੇ ਹਨ। ਅਗਰ ਜੇ ਨਹੀਂ ਵੀ ਮਿਲੇ, ਪੰਸਾਰੀ ਦੀ ਦੁਕਾਨ ਤੋਂ ਇਹਨੂੰ ਤਿੰਨੋਂ ਚੀਜ਼ਾਂ ਜਿਹੜੀਆਂ ਲਈਆਂ ਜਾ ਸਕਦੀਆਂ, ਉਹਦੇ ਨਾਲ ਤ੍ਰਿਫਲਾ ਜਿਹੜਾ ਤਿਆਰ ਹੁੰਦਾ ਹੈ। ਤ੍ਰਿਫਲਾ ਜਿਹੜਾ ਹੈ ਨੇਤਰ ਵਾਸਤੇ ਵੀ ਬਹੁਤ ਅੱਛਾ ਹੈ। ਤ੍ਰਿਫਲਾ ਜਿਹੜਾ ਹੈਗਾ ਉਹ ਪਾਚਨ ਪ੍ਰਕਿਰਿਆ ਵਾਸਤੇ ਵੀ ਠੀਕ ਹੈ, ਆਪਣੇ ਗੈਸਟ੍ਰਿਕ ਨੂੰ ਠੀਕ ਕਰਦਾ ਹੈ। ਔਰ ਤ੍ਰਿਫਲੇ ਵਿੱਚ ਆਪਾਂ ਕੀ ਕਰਨਾ ਹੁੰਦਾ ਹੈ, ਤਿੰਨੋਂ ਚੀਜ਼ਾਂ ਮਿਲਾ ਕੇ ਰੱਖਣੀਆਂ ਹੈਗੀਆਂ, ਸੈਪਰੇਟ ਪੀਹ ਕੇ ਚੰਗੀ ਤਰ੍ਹਾਂ ਉਹਨਾਂ ਦਾ ਪਾਊਡਰ ਬਣਾ ਲੈਣਾ ਔਰ ਹਰੜ ਦਾ ਅਤੇ ਆਮਲੇ ਦਾ ਅਤੇ ਬਹੇੜਾ, ਇਹਨਾਂ ਤਿੰਨਾਂ ਚੀਜ਼ਾਂ ਨੂੰ ਬਰੀਕ ਕਰਕੇ ਪੀਸ ਕਰਕੇ ਇਹ ਟੈਟ ਉਹਦੇ 'ਚ ਪਾ ਕੇ ਰੱਖ ਲੈਣਾ। ਜਦੋਂ ਵੀ ਆਪਾਂ ਯੂਜ਼ ਕਰਨਾ ਉਸ ਹਿਸਾਬ ਨਾਲ ਉਹਦੇ 'ਚੋਂ ਨਿਕਾਲ ਕੇ ਮਿਕਸ ਕਰਕੇ ਅਸੀਂ ਲੈ ਸਕਦੇ ਹਾਂ। ਔਰ ਇਹਦੇ ਵਿੱਚ ਕੀ ਕਰਨਾ ਹੁੰਦਾ, ਜਦੋਂ ਆਪਾਂ ਤ੍ਰਿਫਲਾ ਜਿਹੜਾ ਹੁੰਦਾ ਨੇਤਰ ਵਾਸਤੇ ਲੈਣਾ ਹੈ, ਇਹਨੂੰ ਆਪਾਂ ਰਾਤ ਦੇ ਟਾਈਮ ਦੇ ਵਿੱਚ ਮਤਲਬ ਪਾਣੀ 'ਚ ਭਿਉਂ ਦਿਓ। ਪਾਣੀ ਭਿਉਣ ਤੋਂ ਬਾਅਦ ਸਵੇਰੇ ਇਹਦੇ ਛਿੱਟੇ ਮਾਰੋ ਔਰ ਇਸ ਤੋਂ ਬਾਅਦ ਆਪਾਂ ਖਾਣਾ ਖਾਣ ਤੋਂ ਬਾਅਦ ਵੀ ਆਪਾਂ ਰਾਤ ਦੇ ਸੌਣ ਦੇ ਟਾਈਮ ਦੇ ਉੱਤੇ ਤ੍ਰਿਫਲਾ ਜਿਹੜਾ ਹੈ 2 ਚਮਚ ਦੁੱਧ ਦੇ ਨਾਲ ਵੀ ਲੈ ਸਕਦੇ ਹਾਂ, ਪਾਣੀ ਦੇ ਨਾਲ ਵੀ ਲੈ ਸਕਦੇ ਹਾਂ, ਜਿਹਦੇ ਨਾਲ ਸਾਡਾ ਪੇਟ ਸਾਫ਼ ਹੋਵੇ ਔਰ ਨੇਤਰਾਂ ਵਾਸਤੇ ਵੀ ਠੀਕ ਰਹੇ। ਨੇਤਰ ਵਾਸਤੇ ਤ੍ਰਿਫਲਾ ਘ੍ਰਿਤ ਵੀ ਬਣ ਜਾਂਦਾ ਹੈ। ਤ੍ਰਿਫਲਾ ਘ੍ਰਿਤ ਜਿਹੜਾ ਹੈਗਾ ਉਹ ਮਤਲਬ ਕਿ ਦੇਸੀ ਗਾਈ ਜਿਹੜੀ ਹੈ ਉਹਦਾ ਘਿਓ ਦੇ ਵਿੱਚ ਮਿਕਸ ਕਰਕੇ ਬਣਾਇਆ ਜਾਂਦਾ ਹੈ। ਇਹ 'ਚ ਕਾਫੀ ਜੜੀਆਂ ਬੂਟੀਆਂ ਹੋਰ ਪਾ ਕੇ ਤ੍ਰਿਫਲੇ ਦੇ ਵਿੱਚ ਅਸੀਂ ਤ੍ਰਿਫਲਾ ਤਿਆਰ ਕਰਦੇ ਹਾਂ, ਤ੍ਰਿਫਲਾ ਘ੍ਰਿਤ ਬੋਲਦੇ ਹਾਂ। ਉਹ ਵੀ ਆਪਾਂ ਨੇਤਰ ਵਾਸਤੇ ਬਹੁਤ ਅੱਛੀ ਚੀਜ਼ ਹੈ। ਬਾਕੀ ਰਹੀ ਕਾਇਆਕਲਪ ਦੇ ਬਾਰੇ, ਤ੍ਰਿਫਲਾ ਜਿਹੜਾ ਹੈ, ਇਹ ਕਾਇਆ ਕਲਪ ਵੀ ਕਰਦਾ ਹੈ, ਸਾਡੇ ਸਰੀਰ ਨੂੰ ਠੀਕ ਕਰਦਾ ਹੈ। ਔਰ ਸਾਡਾ ਜਿਹੜਾ ਸਰੀਰ ਹੈ, ਇਹਦੇ ਵਿੱਚ ਆਪਾਂ ਜਿਹਦਾ ਜਵਾਨ ਬੰਦਾ ਜਿਹੜਾ ਬੁੱਢਾ ਹੋ ਗਿਆ, ਉਹ ਵੀ ਜਵਾਨ ਹੋ ਜਾਂਦਾ ਹੈ। ਉਹ ਕਿਸ ਤਰ੍ਹਾਂ ਹੁੰਦਾ ਹੈ, ਉਹਦਾ ਵੀ ਕਾਰਨ ਹੈ। ਜਿਸ ਲਈ ਆਪਾਂ ਤ੍ਰਿਫਲੇ ਨੂੰ 1, 2 ਔਰ 4 ਦੇ ਹਿਸਾਬ ਦੇ ਨਾਲ ਬਣਾ ਕੇ ਰੱਖ ਲੈਂਦੇ ਹਾਂ, ਉਹਨੂੰ ਤ੍ਰਿਫਲਾ ਤਿਆਰ ਹੁੰਦਾ ਹੈ। ਉਸ ਤ੍ਰਿਫਲੇ ਦੇ ਵਿੱਚ ਆਪਾਂ ਕੀ ਕਰਨਾ ਹੈਗਾ, ਪਹਿਲਾਂ ਥੋੜ੍ਹਾ 2 ਚਮਚ ਜਿਹੜਾ ਸਵੇਰੇ ਖਾਲੀ ਪੇਟ ਉਹ ਲੈਣਾ ਹੁੰਦਾ ਹੈ ਖਾਣਾ। ਉਸ ਤੋਂ ਬਾਅਦ ਕੋਈ 2-2.5 ਘੰਟੇ ਕੁਛ ਨਹੀਂ ਖਾਣਾ ਹੈਗਾ। ਜਦ ਆਪਾਂ ਕੁਛ ਨਹੀਂ ਖਾਣਾ, ਉਸ ਤੋਂ ਬਾਅਦ ਤ੍ਰਿਫਲਾ ਜਿਹੜਾ ਸਾਡੇ ਸਾਰੇ ਸਰੀਰ 'ਚ ਕੰਮ ਕਰਦਾ ਹੈ, ਉਹ ਸਾਡੇ ਔਰਗਨਸ ਨੂੰ ਠੀਕ ਕਰਦਾ ਹੈ। ਔਰ ਇਸੇ ਤਰ੍ਹਾਂ ਉਹਦੀ ਇੱਕ ਡਿਟੇਲ ਜਿਹੜੀ ਹੈ ਤੁਹਾਨੂੰ ਅਸੀਂ ਦੇ ਰਹੇ ਹਾਂ ਚਾਰਟ ਦੇ ਵਿੱਚ ਸਾਹਮਣੇ, ਔਰ ਕਿਹੜੇ ਮਹੀਨੇ 'ਚ ਕਿੱਦਾਂ ਖਾਣਾ। ਪਹਿਲੇ ਸਾਲ ਦੇ ਵਿੱਚ ਜਿਹੜੀ ਹੈ ਇਹ ਸਾਡੇ ਆਪਣੇ ਸਰੀਰ ਨੂੰ ਠੀਕ ਕਰਦੀ ਹੈ, ਆਜ਼ੂ ਨੂੰ ਠੀਕ ਕਰਦੀ ਹੈ। ਔਰ ਦੂਜੇ ਸਾਲ ਦੇ ਵਿੱਚ ਇਹ ਮਤਲਬ ਕਿ ਆਪਣੇ ਨੇਤਰਾਂ ਨੂੰ ਠੀਕ ਕਰਦੀ ਹੈ। ਤੀਸਰੇ ਸਾਲ ਦੇ ਵਿੱਚ ਮਤਲਬ ਕਿ ਹਰ ਸਾਲ ਦੇ ਮੁਤਾਬਕ ਇਹਨਾਂ ਨੂੰ ਠੀਕ ਕਰਦੀ ਹੈ। ਔਰ ਸਾਡਾ ਜਿਹੜਾ ਸਰੀਰ ਹੈ, ਇਹਦੇ 'ਤੇ ਮਤਲਬ ਤ੍ਰਿਫਲਾ ਦਾ ਇੱਕ ਬਹੁਤ ਅੱਛਾ ਅਨੁਸੰਧਾਨ ਹੈ। ਤ੍ਰਿਫਲਾ ਕਿਹੜੇ ਸੀਜ਼ਨ 'ਚ ਕਿੱਦਾਂ ਖਾਣਾ ਇਹਦੇ ਵਿੱਚ ਲਿਖਿਆ ਗਿਆ ਔਰ ਕਿਸ ਤਰ੍ਹਾਂ ਨਾਲ ਖਾਣਾ ਇਹ ਚਾਰਟ ਦੇ ਵਿੱਚ ਦਿੱਤਾ ਗਿਆ। ਪਹਿਲਾ ਜਿਹੜਾ ਹੈ ਉਹ ਆਪਾਂ 1/4 ਦੇ ਹਿਸਾਬ ਨਾਲ ਖਾਣਾ ਔਰ ਉਸ ਤੋਂ ਬਾਅਦ ਫਿਰ 1/4 ਦੇ ਹਿਸਾਬ ਨਾਲ ਖਾਣਾ, ਉਸ ਤੋਂ ਬਾਅਦ 1/6 ਦੇ ਹਿਸਾਬ ਦੇ ਨਾਲ ਖਾਣਾ ਹੈ ਔਰ 1/6 ਦੇ ਹਿਸਾਬ ਦੇ ਨਾਲ ਆਪਾਂ ਜੋ ਜੋ ਚੀਜ਼ਾਂ ਪਾਉਣੀਆਂ ਉਹਦੇ ਵਿੱਚ ਤੁਹਾਨੂੰ ਲਿਖਿਆ ਹੋਇਆ, ਉਹ ਤੁਸੀਂ ਪੜ੍ਹ ਕੇ ਸਭ ਨੂੰ ਦੱਸ ਸਕਦੇ ਆਪਾਂ ਕਿਸ ਢੰਗ ਨਾਲ ਖਾਣੀ ਹੈਗੀ ਹੈ। ਤ੍ਰਿਫਲਾ ਇੱਕ ਐਸੀ ਚੀਜ਼ ਹੈ, ਅਨਮੋਲ ਚੀਜ਼ ਹੈ। ਉਹ ਤ੍ਰਿਫਲੇ ਦੇ ਵਾਸਤੇ ਆਪਾਂ ਕਿਤੇ ਵੀ ਜਾਈਏ, ਉਹ ਸਾਡੇ ਸਰੀਰ ਵਾਸਤੇ ਬਹੁਤ ਹੀ ਅੱਛੀ ਚੀਜ਼ ਹੈਗੀ। ਤ੍ਰਿਫਲਾ ਜਿਹੜਾ ਹੈ, ਇਹਦੇ ਵਿੱਚ ਬਾਤ, ਪਿੱਤ, ਕਫ ਤਿੰਨਾਂ ਨੂੰ ਇਹ ਠੀਕ ਕਰਦਾ ਹੈ, ਸਮਤੋਸ਼ ਕਰਦਾ ਹੈ। ਬਾਤ ਨੂੰ ਠੀਕ ਕਰਨ ਵਾਸਤੇ ਮਤਲਬ ਕਿ ਆਪਣੇ ਇਸ ਦੇ ਉੱਤੇ ਕੰਮ ਹੁੰਦਾ ਹੈ ਬਹੁਤ ਜ਼ਿਆਦਾ, ਔਰ ਪਿੱਤ ਨੂੰ ਵੀ ਸ਼ਾਂਤ ਕਰਦਾ, ਆਂਵਲਾ ਵਿੱਚ ਪਿਆ ਹੋਇਆ, ਔਰ ਜਿਹੜਾ ਕਫ ਹੈ ਇਹਨੂੰ ਨਿਸਾਰ ਕਰਦਾ ਹੈ। ਉਹ ਹੱਡ ਜਿਹੜੀ ਹੈ ਉਹ ਕਫ ਨੂੰ ਨਿਸਾਰ ਕਰ ਦਿੰਦੀ ਹੈ ਔਰ ਪੇਟ ਸਾਫ਼ ਕਰ ਦਿੰਦੀ ਹੈ। ਬਹੇੜਾ ਵੀ ਜਿਹੜਾ ਹੈ ਉਹ ਕਫ ਨੂੰ ਯੂਜ਼ ਕਰਦਾ ਹੈ, ਔਰ ਇਹ ਤਿੰਨੋਂ ਚੀਜ਼ਾਂ ਜਿਹੜੀਆਂ ਰਲ ਕੇ ਬਾਤ, ਪਿੱਤ, ਕਫ ਨੂੰ ਠੀਕ ਕਰਦੀ ਹੈ। ਔਰ ਇਹੀ ਸਾਡਾ ਇੱਕ ਥਿਊਰੀ ਹੈ ਆਯੁਰਵੇਦ ਦੇ ਵਿੱਚ, ਬਾਤ, ਪਿੱਤ, ਕਫ। ਨਾੜੀ ਵੀ ਜਿਹੜੀ ਹੈ ਬਾਤ, ਪਿੱਤ, ਕਫ ਦੇ ਉੱਤੇ ਹੀ ਚੱਲਦੀ ਹੈ। ਪਹਿਲੀ ਉਂਗਲ ਦੇ ਉੱਤੇ ਜਿਹੜੀ ਹੈ ਉਹ ਬਾਤ ਦੇ ਬਾਰੇ ਦੱਸਦੀ ਹੈ, ਸੈਕੰਡ ਉਂਗਲ ਦੇ ਵਿੱਚ ਪਿੱਤ ਦੇ ਬਾਰੇ ਦੱਸਦੀ ਹੈ, ਤੀਜੀ ਕਫ ਦੇ ਬਾਰੇ ਦੱਸਦੀ ਹੈ। ਇਹ ਬਾਤ, ਪਿੱਤ, ਕਫ ਜਿਹੜਾ ਹੈ ਇਹੀ ਇਹਦੇ ਉੱਤੇ ਆਧਾਰਿਤ ਸਾਡਾ ਆਯੁਰਵੈਦਿਕ ਦਾ ਸਾਡਾ ਨਿਦਾਨ ਹੈ ਔਰ ਇਹਦੇ ਉੱਤੇ ਹੀ ਚੱਲਦਾ ਹੈਗਾ। ਤ੍ਰਿਫਲਾ ਨੂੰ ਯੂਜ਼ ਕਰੋ, ਤ੍ਰਿਫਲਾ ਹੀ ਸਾਡੇ ਵਾਸਤੇ ਬਹੁਤ ਅੱਛਾ ਹੈ। ਧੰਨਵਾਦ।